ਫਗਵਾੜੇ ਦੀ ਇੱਕ ਫੈਕਟਰੀ ਵਿੱਚ ਹਰਿਆਣਾ ਦੀ ਖਾਦ ਫੜੀ ਗਈ ਹੈ, ਜਿਸ ਤੋਂ ਸਾਫ਼ ਹੋ ਗਿਆ ਕਿ ਖਾਦ ਦਾ ਗੋਰਖ ਧੰਦਾ ਵੱਡੀ ਪੱਧਰ ਤੇ ਚੱਲਦਾ ਹੈ। ਜਦੋਂ ਖੇਤੀਬਾੜੀ ਵਿਭਾਗ ਦੀ ਟੀਮ ਨੇ ਛਾਪਾ ਮਾਰਿਆ ਤਾਂ ਸਾਰੀ ਸੱਚਾਈ ਸਾਹਮਣੇ ਆ ਗਈ। ਕੀ ਹੈ ਮਾਮਲਾ, ਸੁਣੋ ਤੁਸੀਂ ਖੇਤੀਬਾੜੀ ਅਧਿਕਾਰੀਆਂ ਕੋਲੋਂ।
ਮੈਂ ਪਰਮਜੀਤ ਸਿੰਘ, ਖੇਤੀਬਾੜੀ ਅਫਸਰ ਫਗਵਾੜਾ। ਤੇ ਅੱਜ ਜਿਹੜਾ ਹੈਗਾ ਆ, ਇੱਥੇ ਖਾਟੀ ਪਿੰਡ ਦੇ ਵਿੱਚ ਫੈਕਟਰੀ ਇਹ ਜੇ ਕੋਈ ਰੇਸਨ ਵਗੈਰਾ ਬਣਾ ਰਹੀ ਹੈ, ਜਿਹੜੀ ਕਿ ਇਹ ਫੈਵੀਕੋਲ ਵਗੈਰਾ ਤੇ ਇੰਡਸਟਰੀ ਦੇ ਵਿੱਚ, ਮੈਡੀਕਲ ਇੰਡਸਟਰੀ ਦੇ ਵਿੱਚ ਵੀ ਇਹ ਜਿਹੜਾ ਰੇਸਨ ਯੂਜ਼ ਹੁੰਦਾ ਆ, ਉਹਦੇ ਵਿੱਚ ਇਹਨਾਂ ਨੇ ਜਿਹੜਾ ਯੂਰੀਆ ਆ ਉਹ ਕਮਰਸ਼ੀਅਲ ਯੂਜ਼ ਕਰਨਾ ਹੁੰਦਾ ਹੈ, ਲੇਕਿਨ ਇਹਨਾਂ ਇਹ ਜਿਹੜੇ ਯੂਰੀਆ ਆ, ਇਹ ਐਗਰੀਕਲਚਰ ਗ੍ਰੇਡ ਵਾਲਾ ਯੂਰੀਆ ਜਿਹੜਾ ਉਹ ਵਰਤ ਰਹੇ ਸੀਗੇ, ਜੋ ਕਿ ਇਲੀਗਲ ਹੈ। ਉਹ ਸਿਰਫ ਖੇਤੀਬਾੜੀ ਲਈ ਆਪਾਂ ਵਰਤ ਸਕਦੇ ਆ। ਤੇ ਉਹਦੀਆਂ ਜਿਹੜੀਆਂ ਹੈਗੀਆਂ ਆ, ਉਹ ਇੱਥੇ 95 ਬੋਰੀਆਂ ਜਿਹੜੀਆਂ ਹੈਗੀਆਂ ਉਹ ਭਰੀਆਂ ਮਿਲੀਆਂ ਹਨ ਤੇ ਬਾਕੀ ਜਿਹੜੀਆਂ ਹੈਗੀਆਂ 135 ਦੇ ਕਰੀਬ ਜਿਹੜੀਆਂ ਹੈਗੀਆਂ ਖਾਲੀ ਬੋਰੀਆਂ ਜਿਹੜੀਆਂ ਹੈਗੀਆਂ ਉਹ ਮਿਲੀਆਂ ਹਨ, ਜੋ ਕਿ ਸੀਜ਼ ਕਰ ਦਿੱਤੀਆਂ ਗਈਆਂ ਹਨ। ਇਹ ਜਿਹੜਾ ਹੈਗਾ ਆ ਆਮ ਰਸਤਾ ਹੈਗਾ ਆ ਤੇ ਇਹਦੇ ਤੇ ਅਕਸਰ ਸਾਡੇ ਵੀ ਜਿਹੜਾ ਹੈਗਾ ਆ ਮੁਲਾਜ਼ਮ ਨਿਕਲਦੇ ਆ, ਹੋਰ ਵੀ ਲੋਕ ਨਿਕਲਦੇ ਆ, ਲੇਕਿਨ ਇਹ ਜਿਹੜੀ ਹੈਗੀ ਸੀਲ ਸੀਗੀ, ਫੈਕਟਰੀ ਜਿਹੜੀ ਹੈ ਬੰਦ ਪਈ ਹੁੰਦੀ ਸੀਗੀ। ਇਹ ਇੱਕ ਪਤੇ ਰਾਤ ਬਰਾਤੇ ਜਿਹੜਾ ਹੈਗਾ ਆ ਕਿਤੇ ਇਹਨਾਂ ਵੱਲੋਂ ਚਲਾਇਆ ਜਾਂਦਾ ਸੀ, ਕਿਤੇ ਹਫਤੇ 'ਚ ਇੱਕ ਦਿਨ ਜਾਂ ਦੋ ਦਿਨ, ਇਸ ਤਰ੍ਹਾਂ ਦਾ ਕੋਈ ਜੋ ਇਹਨਾਂ ਨੇ ਦੱਸਣ ਤੇ ਆਇਆ ਆਸੇ ਪਾਸੇ ਤੋਂ ਵੀ ਇਹ ਚਲਾਇਆ ਜਾ ਰਿਹਾ ਸੀਗਾ।
ਸਰ, ਫੈਕਟਰੀ ਮਾਲਕ ਕੌਣ ਹੈ ਜੀ? ਫੈਕਟਰੀ ਮਾਲਕ ਕੌਣ ਹੈ?
ਫੈਕਟਰੀ ਮਾਲਕ ਜਿਹੜਾ ਹੈਗਾ ਆ ਇਹਦਾ ਜਿਹੜਾ ਆ ਉਹ ਹਰਿਆਣੇ ਨੂੰ ਬਿਲੋਂਗ ਕਰਦਾ ਹੈਗਾ ਆ ਤੇ ਜੀਐਸਟੀ ਟੀਮ ਜਿਹੜੀ ਹੈਗੀ ਆ ਇੰਟੈਲੀਜੈਂਸ ਵਿੰਗ ਦੀ ਲੁਧਿਆਣੇ ਤੋਂ ਵੀ ਆਈ ਹੋਈ ਹੈ, ਜੋ ਕਿ ਇਹਨਾਂ ਦੇ ਜਿਹੜਾ ਪ੍ਰੋਡਕਟ ਅੱਗੇ ਬਣ ਕੇ ਜਾਂਦਾ ਰੇਸਨ ਵਗੈਰਾ, ਉਹ ਕਿੱਥੋਂ ਇਹਨਾਂ ਨੇ ਖਰੀਦਦੇ ਨੇ ਤੇ ਕਿੱਥੇ ਅੱਗੇ ਜਾਂਦਾ ਹੈਗਾ, ਉਹਨਾਂ ਬਾਰੇ ਜਿਹੜਾ ਹੈਗਾ ਆ ਇਹ ਇੱਥੇ ਕਾਰਵਾਈ ਚੱਲ ਰਹੀ ਆ ਹਜੇ। ਤੇ ਜਿਹੜੀ ਖੇਤੀਬਾੜੀ ਮਹਿਕਮੇ ਦੀ ਸੀਲ ਵਗੈਰਾ ਅਸੀਂ ਉਹ ਜਿਹੜਾ ਯੂਰੀਆ ਹੈਗਾ ਕਰਕੇ ਤੇ FIR ਦੀ ਜਿਹੜੀ ਹੈਗੀ ਆ ਉਹ SHO ਸਦਰ ਸਰਦਾਰ ਕਿਰਪਾਲ ਸਿੰਘ ਜੀ ਉਹਨਾਂ ਨੂੰ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਅਗਲੀ ਕਾਰਵਾਈ ਜਿਹੜੀ ਹੈਗੀ
ਮੌਕੇ ਤੇ ਕੋਈ ਅੰਦਰ ਤੁਹਾਨੂੰ ਮਿਲਿਆ ਫੈਕਟਰੀ ਦਾ ਮੈਨੇਜਰ ਜਾਂ ਕੋਈ ਹੋਰ ਕੁਝ?
ਅੰਦਰ ਉਹਨਾਂ ਦਾ ਸਟਾਫ ਹੈ, ਲੇਕਿਨ ਜਿਹੜਾ ਹੈਗਾ ਆ ਉਹਨਾਂ ਦੇ ਮਾਲਕ ਦੇ ਤੌਰ ਤੇ ਅੰਦਰ ਉਹ ਬੈਠੇ ਹੋਏ ਨੇ। ਉਹ ਜੀਐਸਟੀ ਨਾਲ ਜਿਹੜਾ ਹੈਗਾ ਸੰਬੰਧਿਤ ਉਹ ਚੱਲ ਰਿਹਾ ਮਾਮਲਾ।
ਬਈ ਹੁਣ ਤੱਕ ਇਹ ਸਾਹਮਣੇ ਆਇਆ ਨਹੀਂ ਕਾਫੀ ਟਾਈਮ ਤੋਂ, ਬਈ ਹੁਣ ਤੱਕ ਮਾਲਕ ਦਾ ਨਾਮ ਵਗੈਰਾ ਔਰ ਕੀ ਆ, ਸਾਹਮਣੇ ਆਇਆ ਨਹੀਂ ਕੁਛ?
ਮਾਲਕ ਦਾ ਜਿਹੜਾ ਹੈਗਾ ਨਾਮ ਸਾਨੂੰ ਜਿਹੜਾ ਹੈਗਾ ਜੋ ਫਰਮ ਦਾ ਹੀ ਆਇਆ ਹੈਗਾ, ਮਾਲਕ ਦਾ ਨਾਮ ਇੱਥੇ ਦਾ ਜਿਹੜਾ ਹੈਗਾ ਲੋਕਲ ਹੈਗਾ।
ਕੀ ਨਾਮ ਹੈ ਸਰ ਉਹਨਾਂ ਦਾ?
ਸ਼੍ਰੀ ਸਤਿਅਮ ਇੰਡਸਟਰੀ ਜਿਹੜੀ ਹੈ ਉਹ ਜਿਹੜੀ ਹੈ ਇਹ।
ਸਰ, ਕਿੰਨੇ ਕੁ ਟਾਈਮ ਤੋਂ ਬੰਦ ਸੀਗੀ ਇਹ?
ਕਿੰਨੇ ਸਮੇਂ ਤੋਂ ਇਹ ਕੰਮ ਚੱਲਦਾ ਤੇ ਕਿੰਨੇ ਸਮੇਂ ਤੋਂ ਫੈਕਟਰੀ ਬੰਦ ਲੱਗਦੀ ਸੀ ਇਹ?
ਇਹ ਕਾਫੀ ਸਮੇਂ ਤੋਂ ਜਿਹੜੀ ਫੈਕਟਰੀ ਬੰਦ ਲੱਗਦੀ ਸੀਗੀ। ਤੁਸੀਂ ਵੀ ਦੇਖ ਲਓ ਕਿ ਹਾਲਤ ਇਹਦੀ ਬੰਦ ਵਾਲੀ ਸੀਗੀ। ਕਨੈਕਸ਼ਨ ਇਹਦਾ ਕੱਟਿਆ ਹੋਇਆ ਹੈ ਬਿਜਲੀ ਵੱਲੋਂ ਵੀ ਤੇ ਜਨਰੇਟਰ ਤੇ ਚਲਾ ਕੇ ਜਿਹੜਾ ਹੈਗਾ ਆ ਇਹ ਰਾਤ ਬਰਾਤੇ ਕੰਮ ਕਿਤੇ ਕਰਦੇ ਸੀ।
ਕਾਫੀ ਟਾਈਮ ਹੋ ਗਿਆ ਅਫਸਰ ਸਾਹਿਬ ਤੁਸੀਂ ਅੰਦਰ ਲੱਗਿਆ ਨੂੰ ਟਾਈਮ, ਕਿੰਨੀ ਕੁ ਲੇਬਰ ਹੈ ਔਰ ਕਿੰਨਾ ਕੁ ਲੱਗਦਾ ਤੁਹਾਨੂੰ ਵੀ ਕੰਮ ਕਰਦੇ ਹੋਣਗੇ?
ਲੇਬਰ ਇਹਨਾਂ ਦੇ 4 ਤੋਂ 5 ਜਿਹੜੇ ਹੈ ਲੇਬਰ ਵਾਲੇ ਬੰਦੇ ਹੈਗੇ ਆ ਤੇ ਆਸੇ ਪਾਸੋਂ ਵੀ ਜਿਹੜਾ ਹੈਗਾ ਟਾਈਮ ਟੂ ਟਾਈਮ ਬੁਲਾ ਕੇ ਇਹ ਆਪਣਾ ਕੰਮ ਜਿਹੜਾ ਰਾਤ ਬਰਾਤੇ ਕਰਦੇ ਸੀਗੇ।
ਸਰ, ਰੇਡ ਦੌਰਾਨ ਰੇਡ ਦੌਰਾਨ ਕੰਮ ਚੱਲਦਾ ਮਿਲਿਆ ਸੀ ਜਾਂ ਕਿੱਦਾਂ ਬੰਦ ਸੀ ਇਹ?
ਰੇਡ ਦੌਰਾਨ ਜਿਹੜਾ ਹੈਗਾ ਜੀਐਸਟੀ ਦੀ ਰੇਡ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਰਾਤ ਨੂੰ ਕਰੀਬ 1 ਦਾ 2 ਵਜੇ ਦੇ ਜਿਹੜਾ ਰੇਡ ਵੱਜੀ ਆ ਤੇ ਉਦੋਂ ਜਿਹੜਾ ਹੈਗਾ ਇਹਨਾਂ ਦੇ ਕੰਮ ਚੱਲਦਾ ਮਿਲਿਆ।
ਜਦੋਂ ਯੂਰੀਆ ਵਗੈਰਾ ਲੈ ਕੇ ਆਉਂਦੇ, ਕਿਸ ਕੰਮ ਨੂੰ ਕਹਿ ਕੇ ਲੈ ਕੇ ਆਉਂਦੇ ਆ, ਸਾਹਮਣੇ ਆਇਆ ਕੁਝ ਵੀ?
ਨਹੀਂ, ਇਹ ਅਜੇ ਨਹੀਂ ਸਾਹਮਣੇ ਨਹੀਂ ਆਇਆ। ਜਦੋਂ FRI ਹੋਊਗੀ, ਅੱਗੇ ਇਨਕੁਆਇਰੀ ਹੋਊਗੀ, ਉਸ ਤੋਂ ਜਿਹੜਾ ਹੈਗਾ।
ਸਰ, ਕਿੱਥੋਂ ਲੈ ਕੇ ਆਂਦੇ ਯੂਰੀਆ, ਇਹ ਪਤਾ ਲੱਗਾ?
ਇਹ ਵੀ ਨਹੀਂ ਪਤਾ ਲੱਗਾ ਹਜੇ ਵੀ ਕਿੱਥੋਂ ਆਇਆ ਹੈਗਾ ਯੂਰੀਆ। ਜਿਹੜੀ ਗੱਡੀ ਹੈ ਉਹਨਾਂ ਦੀ ਜਿਹੜੀ ਬਾਉਂਡ ਕੀਤੀ ਹੋਈ ਹੈ ਤੇ ਅੰਦਰ ਹੀ ਹੈ, ਟਰੱਕ ਖੜਾ ਹੈਗਾ, ਇਹੀ ਲੈ ਕੇ ਆਏ ਨੇ। ਇਹ ਵੀ ਕਿਤੇ ਦੂਰ ਬਰਾਤੋਂ ਲੈ ਕੇ ਆਏ, ਲੋਕਲ ਕਿਤੇ ਜਿਹੜਾ ਹੈਗਾ ਇਹਦਾ ਕੋਈ connection ਨਹੀਂ।
ਸਰ, ਫੈਵੀਕੋਲ ਫੈਵੀਕੋਲ ਦੇ ਕੰਮ 'ਚ ਜਿਹੜਾ ਤੁਸੀਂ ਕਹਿੰਦੇ ਕਮਰਸ਼ੀਅਲ ਯੂਰੀਆ, ਇਹ ਐਗਰੀਕਲਚਰ ਦਾ ਵਰਤਦੇ, ਸਰ, ਕੀ ਹੈਗਾ ਡਿਫਰੈਂਸ ਇਹਨਾਂ ਦਾ? ਕੀ ਨੁਕਸਾਨ ਹੈ ਇਹਦਾ ਕੋਈ?
ਇਹਦਾ ਨੁਕਸਾਨ ਕੀ ਨਹੀਂ, ਉਹ ਸਬਸਿਡਾਈਜ਼ਡ ਹੁੰਦਾ। ਸਰਕਾਰ ਵੱਲੋਂ ਜਿਹੜਾ ਕਿਸਾਨਾਂ ਨੂੰ ਯੂਰੀਆ ਦਿੱਤਾ ਜਾਂਦਾ, ਉਹ ਬਹੁਤ ਹੀ ਘੱਟ ਰੇਟ ਤੇ ਦਿੱਤਾ ਜਾਂਦਾ। ਜਿਹੜਾ ਕਮਰਸ਼ੀਅਲ ਹੈ, ਉਹ ਜਿਹੜਾ ਹੈਗਾ ਆ, ਉਹ ਬਹੁਤ ਵੱਧ ਰੇਟ
ਇਹ ਘੱਟ ਰੇਟ ਤੇ ਲਿਆ ਕੇ ਇੱਥੇ ਇਸ ਚੀਜ਼ ਦਾ ਫਾਇਦਾ ਲੈ ਰਹੇ ਸੀਗੇ।
ਹਾਂ ਜੀ, ਇਸ ਗੱਲ ਦਾ ਜਿਹੜਾ ਹੈਗਾ ਆ, ਇਸੇ ਕਰਕੇ ਜਿਹੜਾ ਹੈਗਾ ਫੜਿਆ ਜਾਂਦਾ ਹੈ ਕਿ ਇਹਨੂੰ ਨਾ ਜਿਹੜਾ ਇਲੀਗਲ ਮੰਨਿਆ ਜਾਂਦਾ ਹੈ।
ਜਿਹੜੀ ਹੁਣ ਤੁਹਾਡੀ
ਹੁਣ ਇਹਨੂੰ ਅਸੀਂ ਇੱਕ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਤਹਿਤ ਜਿਹੜਾ ਹੈਗਾ ਇੱਥੇ ਕਾਰਵਾਈ ਹੋਊ।
ਜਿਹੜਾ ਹੁਣ ਥਾਣਾ ਸਦਰ ਪਰਚਾ ਕਰਵਾ ਰਹੇ ਆ, ਮਤਲਬ ਬਾਈ ਨੇਮ ਫੈਕਟਰੀ ਦੇ ਮਾਲਕਾਂ ਤੇ ਕਰਵਾ ਰਹੇ ਆ?
ਇਹਨਾਂ ਦਾ ਜਿਹੜਾ ਫੈਕਟਰੀ ਤੇ ਕੀਤਾ ਜਾ ਰਿਹਾ ਹੈ, ਮਾਲਕ ਦੇ ਵਿੱਚ ਜਿਹੜਾ ਹੈਗਾ ਆ, ਉਹ ਜਿਹੜੇ ਸਾਹਮਣੇ ਆਏ ਨੇ, ਉਹਨਾਂ ਦਾ ਨਾਂ ਦਰਜ ਕੀਤਾ ਗਿਆ ਹੈ ਤੇ ਕਾਪੀ ਅੱਗੇ ਦੇ ਦਿੱਤੀ ਹੈਗੀ ਹੈ।
ਤੁਹਾਡੀ ਕੀ ਪੋਸਟ ਹੈ ਸਰ?
ਬਹੁਤ ਸਾਰੇ ਸੂਬਿਆਂ ਵਿੱਚ ਖਾਦ ਦੀ ਵੱਡੀ ਪੱਧਰ 'ਤੇ ਘਾਟ ਹੈ, ਜਿਸ ਕਾਰਨ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਕੁਝ ਲੋਕੀ ਖਾਦ ਦਾ ਗੋਰਖ ਧੰਦਾ ਕਰ ਰਹੇ ਨੇ, ਜਿਸ ਕਾਰਨ ਸਰਕਾਰਾਂ ਨੂੰ ਅਜਿਹੇ ਗੋਰਖ ਧੰਦਾ ਕਰਨ ਵਾਲਿਆਂ ਖਿਲਾਫ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ। ਫਗਵਾੜਾ ਤੋਂ ਨਿਰਮਲ ਸਿੰਘ ਹੈਪੀ ਦੀ ਰਿਪੋਰਟ।
ਆਹ ਸਾਰੇ ਖਾਲੀ ਹੈ, ਆਹ ਵੀ ਖਾਲੀ ਹੈ।